ਪਿੰਡਾਂ 'ਚ ਕਿਸਾਨਾਂ ਨੂੰ ਪੁਲਿਸ ਚੱਕ ਰਹੀ ਹੈ, ਤੰਗ ਕਰ ਰਹੀ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਕਿ ਡਟ ਕੇ ਕਿਸਾਨੀ ਦਾ ਸਾਥ ਦਿਓ ਤੇ ਜਿਹੜੇ ਜਿੱਥੇ ਜਿੱਥੇ ਆ ਧੱਕਾ ਕਰਨਗੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉਹਨਾਂ ਨਾਲ ਖੜਨਗੇ। ਤੇ ਫਿਰ ਤੋਂ ਮੈਂ ਅਪੀਲ ਕਰਦਾ ਕਿ ਆਓ ਖਾਲਸਾ ਜੀ।
ਮੈਂ ਪਾਰਟੀ ਪੂਰੀ ਤਰ੍ਹਾਂ ਪੰਜਾਬ ਲਈ
ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ
ਸਤਿ ਸ਼੍ਰੀ ਅਕਾਲ ਜੀ।
ਸੂਬਾ ਸਰਕਾਰ ਪੰਜਾਬ 'ਚ ਲਗਾਤਾਰ ਨਸ਼ਿਆਂ ਦੇ ਵਿਰੁੱਧ ਕਾਰਵਾਈ ਜਿਹੜੀ ਆ ਉਹ ਕਰ ਰਹੀ ਹੈ ਤੇ ਜਿਹੜੇ ਡਰੱਗ ਪੈਡਲਰ ਨੇ।
ਮੈਂ ਗੱਲ ਕਰਨੀ ਚਾਹੁੰਦਾ ਹਿਮਾਚਲ ਤੇ ਪੰਜਾਬ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, NRI ਮੰਤਰੀ ਪੰਜਾਬ। ਮੈਂ ਹੁਣੇ ਹੀ ਟੀਵੀ ਦੇਖਦਾ ਸੀਗਾ। ਮੈਂ ਟੀਵੀ ਦੇ ਉੱਤੇ ਜਦੋਂ ਦੇਖਿਆ ਕਿ ਪੰਜਾਬ ਦੇ ਕਾਂਗਰਸ ਦੇ ਜਿਹੜੇ ਸੰਸਦ ਮੈਂਬਰ ਨੇ, ਜਿਹੜੇ MP ਨੇ, ਉਹ ਲੋਕ ਸਭਾ ਦੇ ਵਿੱਚ ਜਿਹੜਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਤੇ ਕਿਸਾਨਾਂ ਦੇ ਹਮਾਇਤੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 3 ਸਾਲਾਂ 'ਚ ਜਿਵੇਂ ਝਾੜੂ ਵਾਲੀ ਸਰਕਾਰ ਨੇ ਪੰਜਾਬ
ਲਈ ਕੰਮ ਕਰ ਰਹੀ ਹੈ।
ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਧੰਨਵਾਦ, ਤੁਸੀਂ ਉਰੇ ਪਹੁੰਚੇ ਹੋ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਉਪਰਾਲਾ ਜੋ ਚੱਲ ਰਿਹਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ, ਜਿਹਦੇ ਤਹਿਤ ਜੋ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਮੁਹਿੰਮ ਦੇ ਚੱਲਦਿਆਂ ਜਿਹੜੀ ਕਿ 24 ਫਰਵਰੀ 2025 ਤੋਂ ਸ਼ੁਰੂਆਤ ਕੀਤੀ ਸੀ, ਅੱਜ ਅਸੀਂ 20 ਤਰੀਕ ਤੀਜੇ ਮਹੀਨੇ ਦੇ ਵਿੱਚ ਜੋ ਬੈਠੇ ਹਾਂ, ਇਸ ਦੇ ਸੰਬੰਧ ਦੇ ਵਿੱਚ ਜੋ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਪੰਜਾਬੀਆਂ ਦੇ ਨਾਲ, ਪੰਜਾਬ ਦੇ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤਾਂ ਅਸੀਂ ਪੰਜਾਬ ਨੂੰ ਸਦਾ ਲਈ ਨਸ਼ਾ ਮੁਕਤ ਕਰ ਦਿਆਂਗੇ। ਉਸ ਦੇ ਤਹਿਤ ਚੱਲਦੇ ਹੋਏ ਜੋ ਪਿਛਲੇ 3 ਸਾਲ ਤੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਅਸੀਂ ਨਸ਼ਿਆਂ ਨੂੰ ਲੈ ਕੇ ਬਹੁਤ ਵੱਡੀ ਮੁਹਿੰਮ ਆਰੰਭ ਕੀਤੀ ਹੋਈ ਸੀ, ਜਿਹੜੀ ਕਿ ਹੁਣ ਇੰਨੀ ਜ਼ਿਆਦਾ ਸਪੀਡਲੀ ਚੱਲ ਪਈ, ਜਿਹਦੇ ਤਹਿਤ ਮੈਂ ਕੁਝ ਆਂਕੜੇ ਅੱਜ ਮੀਡੀਆ ਦੇ ਰਾਹੀਂ ਮੇਰੇ ਪੰਜਾਬ ਵਾਸੀਆਂ ਨੂੰ ਜੋ ਦੱਸਣੇ ਚਾਹੁੰਦਾ, ਉਹਦੇ ਵਿੱਚ ਅੱਜ ਤੱਕ ਦੀ ਜਿਹੜੀ 20/3/2025 ਤੱਕ ਦੀ ਰਿਪੋਰਟ ਹੈ ਜਿਹੜੀ, ਜਿਹਦੇ 'ਚ NDPS ਦੇ ਜਿਹੜੇ ਕੇਸਿਸ ਰਜਿਸਟਰ ਹੋਏ ਨੇ, ਉਹ 1895 ਹੁਣ ਤੱਕ ਟੋਟਲ ਰਜਿਸਟਰ ਹੋਏ ਨੇ। ਇਸ ਦੇ ਸੰਬੰਧ 'ਚ ਜਿਹੜੀਆਂ ਗ੍ਰਿਫਤਾਰੀਆਂ ਪਈਆਂ ਨੇ, ਨਸ਼ੇ ਦੇ ਸੰਬੰਧ 'ਚ ਜੋ ਗ੍ਰਿਫਤਾਰੀਆਂ ਪਈਆਂ, 3217 ਗ੍ਰਿਫਤਾਰੀਆਂ ਹੋਈਆਂ। ਇਸ ਦੇ ਨਾਲ ਨਾਲ ਜਿਹੜੇ number of smuggler gangster injured, ਜਿਹੜੇ ਇਹਦੇ ਵਿੱਚ ਸਮਗਲਰ ਇੰਜਰ ਹੋਏ ਨੇ ਕਿਸੇ ਵੀ ਤਰੀਕੇ ਦੇ ਨਾਲ, ਜਦੋਂ ਪੁਲਿਸ ਉਹਨਾਂ ਨੂੰ ਫੜਨ ਗਈ, ਧਰ ਦਬੋਚਣ ਗਈ, ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਨੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਦੇ ਵਿੱਚ ਜਿਹੜੇ ਉਹ ਇੰਜਰਡ ਹੋਏ ਨੇ, 42 ਪਰਸਨਸ ਟੋਟਲ ਇੰਜਰਡ ਹੋਏ ਨੇ, ਜਿਹਦੇ ਵਿੱਚ ਜਿਹੜੀਆਂ